22 ਸਾਲ ਦੇ ਰਾਣਾ ਸਿੰਘ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਿਉਂ ਕੀਤਾ ਗਿਆ, ਇਹਦਾ ਕਸੂਰ ਕੀ ਸੀਗਾ? ਹੁਣ ਆਪਾਂ ਇਹ ਸਾਰਾ ਸਮਝਣ ਦੀ ਕੋਸ਼ਿਸ਼ ਕਰ ਦਿਆਂਗੇ। ਤਰਨਤਾਰਨ ਜ਼ਿਲ੍ਹਾ ਪਿੰਡ ਬਾਕੀਪੁਰ ਦੇ ਦੁਪਹਿਰ ਦੇ 1:45 ਵਜੇ 15 ਨੌਜਵਾਨ ਮੋਟਰਸਾਈਕਲ ਤੇ ਸਵਾਰ ਸ਼ਰੇਆਮ ਸਾਰੀ ਪਬਲਿਕ ਦੇ ਸਾਹਮਣੇ ranjeet singh urf Rana Singh ਦੇ ਗੋਲੀਆਂ ਮਾਰ ਕੇ ਉਹਦਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਰਣਜੀਤ ਸਿੰਘ ਪੇਂਟ ਦਾ ਕੰਮ ਕਰਦਾ ਸੀਗਾ ਤੇ ਇਹ ਮਾਮਲੇ ਵਿੱਚ ਇੱਕ ਬਹੁਤ ਪੁਰਾਣੀ ਸਾਜ਼ਿਸ਼ ਦੱਸੀ ਗਈ ਹੈਗੀ। ਜਿਹੜਾ ਰਣਜੀਤ ਸਿੰਘ ਮੁੰਡਾ ਸੀਗਾ ਜਿਹਦੇ ਨਾਲ ਇਹ ਸਾਰਾ ਮਾਮਲਾ ਵਾਪਰਿਆ ਗਿਆ, ਇਹਦੀ ਇਹਨਾਂ ਮੁੰਡੇ ਨਾਲ ਪਹਿਲਾਂ ਕੋਈ ਪੁਰਾਣੀ ਦੁਸ਼ਮਣੀ ਸੀਗੀ। ਇੱਕ ਸਾਲ ਪਹਿਲਾਂ ਰਣਜੀਤ ਸਿੰਘ ਦੀ ਭੈਣ ਨੂੰ ਵਿਰੋਧੀ ਧਿਰ ਦੇ ਮੁੰਡਿਆਂ ਨੇ ਛੇੜਛਾੜ ਕੀਤੀ ਸੀਗੀ ਤੇ ਇੱਥੋਂ ਹੀ ਇਹ ਸਾਰਾ ਮਾਮਲਾ ਸ਼ੁਰੂ ਹੋਇਆ ਸੀਗਾ। ਵੈਸੇ ਤਾਂ ਰਣਜੀਤ ਸਿੰਘ ਹੋਰਾਂ ਨੇ ਉਹਨਾਂ ਮੁੰਡਿਆਂ ਤੋਂ ਭਰੀ ਪੰਚਾਇਤ ਦੇ ਵਿੱਚ ਮਾਫੀ ਜ਼ਰੂਰ ਮੰਗਵਾ ਲਈ ਸੀਗੀ ਤੇ ਇਹ ਗੱਲ ਉਹਨਾਂ ਨੇ ਦਿਲ ਵਿੱਚ ਰੱਖੀ ਤੇ ਰਣਜੀਤ ਸਿੰਘ ਨਾਲ ਟਾਈਮ ਬੰਨ੍ਹ ਕੇ ਸ਼ਰੇਆਮ ਉਹਦੇ ਗੋਲੀਆਂ ਮਾਰ ਕੇ ਉਹਨੂੰ ਖਤਮ ਕਰਤਾ। ਸਿਰਫ ਇਹੀ ਗੱਲ ਹੋਈ ਸੀਗੀ ਤੇ ਜਿਸ ਕਰਕੇ ਰਣਜੀਤ ਸਿੰਘ ਦਾ ਉਹਨਾਂ ਨੇ ਇਹ ਸਾਰੀ ਜਾਣਕਾਰੀ ਖਡੂਰ ਸਾਹਿਬ ਹਲਕਾ ਦੇ ਪਿੰਡ ਸੁਰ ਸਿੰਘ ਦੇ ਰਹਿਣ ਵਾਲੇ ਸਾਜਨਪ੍ਰੀਤ ਸਿੰਘ ਨੇ ਦਿੱਤੀ ਹੈ ਤੇ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਇਹ ਸਾਰੇ ਮਾਮਲੇ ਦੀ ਜਾਂਚ ਸ਼ੁਰੂ ਕਰਤੀ ਤੇ ਪਰਿਵਾਰ ਨੂੰ ਦਾਅਵਾ ਕੀਤਾ ਕਿ ਤੁਹਾਨੂੰ ਅਸੀਂ ਇਨਸਾਫ ਦਿਵਾ ਕੇ ਹਟਾਂਗੇ। ਤੇ ਪੰਜਾਬ ਦੇ ਵਿੱਚ ਹਰ ਰੋਜ਼ ਕਿੰਨੀ ਆਮ ਜਿਹੀ ਗੱਲ ਹੋ ਗਈ।